ਅਦਾਲਤ ਵਿੱਚ ਮਾਮਲਾ ਪਹੁੰਚਣ ਤੋਂ ਬਾਅਦ ਚੰਡੀਗੜ੍ਹ ਮੇਅਰ ਦੀ ਇਲੈਕਸ਼ਨ ਇੱਕ ਵਾਰ ਫਿਰ ਤੋਂ ਟਲੀ ਔਰ ਕੀ ਕੁਝ ਉਹਦੇ ਵਿੱਚ ਹੋਇਆ ਔਰ ਜਿਹੜੀ ਇਲੈਕਸ਼ਨ ਅਠਾਰਾਂ ਜਨਵਰੀ ਦਾ ਸਮਾਂ ਦਿੱਤਾ ਗਿਆ ਸੀ, ਉਸ ਵਕਤ ਕੀ ਕੁਝ ਜਿਹੜਾ ਹੋਇਆ, ਅੰਦਰ ਦੀਆਂ ਗੱਲਾਂ ਜਾਣਦੇ ਹਾਂ Arun Sood ਤੋਂ। ਸੂਦ ਜੀ, ਕਿਸ ਤਰੀਕੇ ਦੇ ਨਾਲ ਬੰਟੀ ਦਾ ਤੁਹਾਨੂੰ ਕਾਲ ਆਉਂਦਾ ਹੈ ਜਦੋਂ ਉਹਨਾਂ ਨੂੰ ਕਿਡਨੈਪ ਦੀ ਗੱਲ ਕਰਨ ਦੀ ਉਹਦੇ ਫਾਦਰ ਵੱਲੋਂ ਕੀਤੀ ਜਾਂਦੀ?
ਇਸ ਤਰ੍ਹਾਂ ਜੀ ਕਿ ਜਦੋਂ ਤੋਂ ਇਹਨਾਂ ਦਾ ਇਹ ਸੋ ਕਾਲਡ ਗਠਬੰਧਨ ਹੋਇਆ, ਇਸ ਇਹ ਜਿਹੜਾ ਮਹਾ ਠੱਗਬੰਧਨ ਹੈ ਇੰਡੀ ਅਲਾਇੰਸ ਦਾ, ਜਿਹਦੀ ਇਹਨਾਂ ਨੂੰ ਜਿਹਨੂੰ ਇਹ ਕਲੇਮ ਕਰਦੇ ਨੇ, ਇਹ ਦੋ ਪਾਰਟੀਆਂ ਦਾ ਨਹੀਂ, ਦੋ ਵਿਅਕਤੀਆਂ ਦਾ ਹੈ, ਰਾਘਵ ਚੱਢਾ ਜੀ ਔਰ ਪਵਨ ਬੰਸਲ ਜੀ। ਇਹਨਾਂ ਦੋ ਵਿਅਕਤੀਆਂ ਨੇ ਆਪਣਾ ਨਿੱਜੀ ਸਵਾਰਥ ਕਰਕੇ ਆਪਣੀ ਪਾਰਟੀਆਂ ਦੇ ਸਵਾਰਥ ਨੂੰ ਤਿਆਗ ਦਿੱਤਾ। ਬੰਸਲ ਸਾਹਿਬ ਨੂੰ ਉਹਨਾਂ ਨੇ ਛਲਾਵੇ 'ਚ ਲੈ ਲਿਆ, ਇਹਨਾਂ ਦਾ ਸਮਝੌਤਾ ਕਿਤੇ ਨਹੀਂ ਹੋ ਰਿਹਾ ਸੀ। ਰਾਘਵ ਚੱਢਾ ਜੀ ਨੇ ਉੱਥੇ ਉਸ ਮੀਟਿੰਗ ਦੇ ਵਿੱਚ, ਹਾਈ ਕਮਾਨ ਦੀਆਂ ਜਿਹੜੀ ਮੀਟਿੰਗ ਸੀ, ਉਹਦੇ ਵਿੱਚ ਇੱਕ ਨਵੀਂ ਚਾਲ ਖੇਡੀ ਕਿ ਆਪਾਂ ਕੋਈ ਸਿਗਨਲ ਦੇਣ ਲਈ ਚੰਡੀਗੜ੍ਹ ਕਾਰਪੋਰੇਸ਼ਨ ਦੇ ਵਿੱਚ ਅਲਾਇੰਸ ਕਰ ਲੈਂਦੇ ਹਾਂ, ਔਰ ਇਸ ਤਰੀਕੇ ਦੀ ਇੱਕ ਉਹਦੇ 'ਚ ਉਸ ਛਲਾਵੇ 'ਚ ਪਵਨ ਬੰਸਲ ਜੀ ਵੀ ਫਸ ਗਏ। ਔਰ ਉਹਨਾਂ ਨੂੰ ਸ਼ਾਇਦ ਇਹ ਲਾਲਚ ਸੀਗਾ ਕਿ ਮੈਨੂੰ ਅੱਗੇ ਲੋਕ ਸਭਾ ਦੇ ਵਿੱਚ ਆਮ ਆਦਮੀ ਸਪੋਰਟ ਕਰੇਗੀ, ਲੇਕਿਨ ਬੰਸਲ ਸਾਹਿਬ ਨੂੰ ਸ਼ਾਇਦ ਉਹਨਾਂ ਦਾ ਖਾਬ ਜਲਦੀ ਟੁੱਟੇਗਾ। ਆਮ ਆਦਮੀ ਪਾਰਟੀ ਫਿਰ ਤੋਂ ਆਪਣਾ ਜਿਹੜਾ ਉਹਨਾਂ ਦਾ ਜਿਸ ਤਰੀਕੇ ਦਾ ਧੋਖੇਬਾਜ਼ੀ ਵਾਲਾ ਉਹਨਾਂ ਦਾ ਵਿਵਹਾਰ ਹੈ, ਉਹ ਉਹ ਠੀਂਗਾ ਦਿਖਾਉਣ ਵਾਲੇ ਨੇ। ਔਰ ਵਰਕਰ ਵੀ ਜਿਹੜਾ ਔਰ ਕਾਉਂਸਲਰ ਵੀ ਜਿਹੜੇ ਆ ਇਸ ਚੀਜ਼ ਤੋਂ ਨਾਖੁਸ਼ ਸੀਗੇ। ਇਸ ਕਰਕੇ ਉਹਨਾਂ ਨੇ ਜ਼ਬਰਦਸਤੀ, ਆਮ ਆਦਮੀ ਪਾਰਟੀ ਨੇ ਵੀ ਆਪਣੇ ਜਿਹੜੇ ਕਾਉਂਸਲਰਸ ਨੇ ਉਹਨਾਂ ਨੂੰ ਜ਼ਬਰਦਸਤੀ ਜਿਹੜਾ ਬਾਰਾਂ ਕਾਉਂਸਲਰਸ ਨੂੰ ਔਰ ਸਾਡੇ ਇੱਕ ਜਿਹੜੇ ਕਾਉਂਸਲਰ ਨੇ ਕਾਲਾ ਜੀ, ਗੁਰਚਰਨ ਕਾਲਾ ਜੀ, ਉਹਨਾਂ ਨੂੰ ਜ਼ਬਰਦਸਤੀ punjab police ਦੇ ਬੰਦੂਕਾਂ ਦੇ ਸਾਏ ਦੇ ਵਿੱਚ ਕਿੱਕਰ ਰਿਜ਼ੋਰਟ ਦੇ ਵਿੱਚ ਕੈਦ ਕਰਕੇ ਰੱਖਿਆ ਹੋਇਆ। ਔਰ ਇਸੇ ਤਰੀਕੇ congress ਪਾਰਟੀ ਨੇ ਵੀ ਆਪਣੇ ਆਪ ਨੂੰ ਜਾ ਕੇ ਚੰਡੀਗੜ੍ਹ punjab police ਦੇ ਅੱਗੇ ਸਰੈਂਡਰ ਕਰ ਦਿੱਤਾ। ਕਦੇ ਉਹਨਾਂ ਨੂੰ ਕਿੱਕਰ ਰਿਜ਼ੋਰਟ ਲਿਆਇਆ ਜਾਂਦਾ, ਕਦੇ ਫਗਵਾੜੇ ਲਿਆਇਆ ਜਾਂਦਾ ਸੀ, ਹੁਣ ਅੰਮ੍ਰਿਤਸਰ ਲੈ ਕੇ ਗਏ ਵੇ ਆ। ਉਹਨਾਂ ਨੂੰ ਵੀ ਇਸੇ ਤਰੀਕੇ ਦੇ ਨਾਲ ਬੰਦੂਕਾਂ ਦੇ ਸਾਏ ਦੇ ਵਿੱਚ, ਦਹਿਸ਼ਤ ਦੇ ਵਿੱਚ ਰੱਖ ਕੇ ਜਿਹੜਾ ਹੈਗਾ ਉਹਨਾਂ ਨਾਲ ਜ਼ਿਆਦਤੀਆਂ ਕੀਤੀਆਂ ਜਾ ਰਹੀਆਂ। ਨਾ ਬਿਮਾਰ ਘਰ ਵਾਲਿਆਂ ਨੂੰ ਮਿਲਣ ਦਿੱਤਾ ਜਾ ਰਿਹਾ, ਦੁਰਵਿਵਹਾਰ ਹੋ ਰਿਹਾ। ਇਹੋ ਜਿਹੀ ਸਰਦੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਦੇ ਫੋਨ ਬੰਦ ਕਰਾਏ ਜਾਂਦੇ ਨੇ। ਲੇਕਿਨ ਮੈਂ ਸਮਝਦਾ ਕਿ ਇਹ ਉਹਨਾਂ ਨੂੰ, ਉਹਨਾਂ ਵਿਅਕਤੀ, ਚਾਹੇ ਪਵਨ ਬੰਸਲ ਜੀ ਚਾਹੇ ਰਾਘਵ ਚੱਢਾ ਜੀ, ਇਹ ਵਿਵਹਾਰ ਉਹਨਾਂ ਦੇ ਕਾਰਜਕਰਤਾ, ਉਹਨਾਂ ਦੇ ਕੌਂਸਲਰ ਜਿਹੜੇ ਨੇ ਉਹ ਜਾਣ ਚੁੱਕੇ ਨੇ। ਔਰ ਉਹਨਾਂ ਨਾਲ ਜਿਸ ਤਰੀਕੇ ਦਾ ਵਿਵਹਾਰ ਹੋ ਰਿਹਾ, ਉਸ ਕਰਕੇ ਉਹ ਜਲਦੀ ਮੈਨੂੰ ਲੱਗਦਾ ਹੈ ਕਿ ਜਿਹੜੇ congress ਪਾਰਟੀ ਦੇ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਕਾਉਂਸਲਰਸ ਨੇ ਉਹ ਆਪਣੀਆਂ ਪਾਰਟੀਆਂ ਦੇ ਖਿਲਾਫ ਬਗਾਵਤ ਕਰਨਗੇ। ਔਰ ਅਠਾਰਾਂ ਤਰੀਕ ਨੂੰ ਜਿਹੜਾ ਹੈਗਾ ਉਹ ਭਾਰਤੀ ਜਨਤਾ ਪਾਰਟੀ ਦਾ ਨੌਵੀਂ ਵਾਰ ਮੇਅਰ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਬਣੇਗਾ, ਐਸਾ ਮੈਨੂੰ ਯਕੀਨ ਹੈ। ਬਾਕੀ ਜਿਸ ਦਿਨ ਉਹਨਾਂ ਨੂੰ ਕਿਡਨੈਪ ਕਰਕੇ ਲਿਆਂਦਾ ਗਿਆ, punjab police ਦੇ ਵੀਹ ਪੱਚੀ ਕਮਾਂਡੋਜ਼, ਅੱਠ ਦਸ ਗੱਡੀਆਂ ਪੰਦਰਾਂ ਤਰੀਕ ਨੂੰ ਵੀ ਕਾਰਪੋਰੇਸ਼ਨ ਦੇ ਵਿੱਚ ਆਈਆਂ, ਸੋਲਾਂ ਤਰੀਕ ਨੂੰ ਵੀ ਆਈਆਂ। ਜੁਆਇੰਟ ਕਮਿਸ਼ਨਰ ਸੋਢੀ ਸਾਹਿਬ ਨੂੰ ਕਦੇ ਚੀਫ ਮਿਨਿਸਟਰ ਸਾਹਿਬ ਜਿਹੜੇ ਪੰਜਾਬ ਦੇ ਨੇ ਭਗਵੰਤ ਮਾਨ ਜੀ, ਉਹ ਧਮਕਾਉਂਦੇ ਨੇ। ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਤੁਹਾਡਾ ਜਦੋਂ ਉੱਥੇ ਗੱਡੀਆਂ ਦੇ ਉੱਥੇ ਲਿਆਇਆ ਜਾਂਦਾ, ਬੰਟੀ ਨੂੰ ਇਸ ਤਰ੍ਹਾਂ ਧੂਇਆ ਜਾਂਦਾ, ਇਸ ਤਰ੍ਹਾਂ ਫੜਿਆ ਜਾਂਦਾ ਵੀ ਜਿਸ ਤਰੀਕੇ ਦੇ ਨਾਲ ਉਹ ਕੋਈ ਮੁਜਰਮ ਹੋਵੇ। ਔਰ ਉਹਨਾਂ ਦੇ ਫਾਦਰ ਦਾ ਸਾਡੇ ਕਿਸੇ ਵਿਅਕਤੀ ਨੂੰ ਫੋਨ ਆਇਆ ਕਿਸੇ ਦੇ ਮਾਧਿਅਮ ਨਾਲ ਕਿ ਭਾਈ ਸਾਹਿਬ, ਮੇਰੇ ਮੁੰਡੇ ਨੂੰ ਕੁਝ ਵੀ ਹੋ ਸਕਦਾ, ਉਹਨੂੰ ਬਚਾਇਆ ਜਾਵੇ। ਔਰ ਉੱਥੇ ਗਏ, ਜਦੋਂ ਮੇਰੀ ਉਹਨਾਂ ਨਾਲ ਗੱਲ ਹੋਈ ਤੇ ਫਿਰ ਮੈਂ ਚੰਡੀਗੜ੍ਹ ਪੁਲਿਸ ਦੇ ਵਿੱਚ ਐਡਮਿਨਿਸਟ੍ਰੇਸ਼ਨ ਦੇ ਵਿੱਚ ਗੱਲ ਕੀਤੀ ਕਿ ਐਮ ਸੀ ਦੇ ਵਿੱਚ ਇੱਕ ਕੌਂਸਲਰ ਨੂੰ ਜ਼ਬਰਦਸਤੀ punjab police ਬੰਦੂਕਾਂ ਦੇ ਸਾਏ ਦੇ ਵਿੱਚ, ਉਹਨਾਂ ਨੂੰ ਇੱਕ ਵਾਰੀ ਇੰਡੀਪੈਂਡੈਂਟ ਕਰਕੇ ਆਪਣੇ ਘਰਦਿਆਂ ਨਾਲ ਤਾਂ ਮਿਲਣ ਦਿਓ। ਉੱਥੇ ਉਹਦੇ ਲੱਕੀ ਨੇ ਸਾਹ ਸਾਫ਼ ਉਹਨਾਂ ਦੇ ਲੱਕੀ ਲੱਕੀ ਦੇ ਨਾਲ ਗੱਲ ਕਰਦਿਆਂ ਹੋਇਆਂ ਬੰਟੀ ਦੇ ਫਾਦਰ ਸਾਹਿਬ ਭਾਗ ਸਿੰਘ ਜੀ, ਉਹਨਾਂ ਨੇ ਕਿਹਾ ਕਿ ਮੇਰੇ ਮੁੰਡੇ ਨੂੰ ਜੇ ਕੁਝ ਵੀ ਹੋਏਗਾ ਤੁਸੀਂ ਜ਼ਿੰਮੇਵਾਰ ਹੋ, ਮੇਰੇ ਮੁੰਡੇ ਨੂੰ ਤੁਸੀਂ ਕਿਡਨੈਪ ਕੀਤਾ ਹੋਇਆ, ਮੈਂ ਇਹਨੂੰ ਆਪਣੇ ਘਰ ਲੈ ਕੇ ਜਾਣਾ ਚਾਹੁੰਦਾ। ਬਾਅਦ ਜਦੋਂ ਪੁਲਿਸ ਨੇ ਵੀ ਉਹਨਾਂ ਨੂੰ ਉੱਥੋਂ ਅਸੀਂ ਰੋਕ ਲਿਆ ਔਰ ਬਾਅਦ 'ਚ ਬੰਟੀ ਨੂੰ ਜਦੋਂ ਥੋੜ੍ਹਾ ਜਿਹਾ ਪ੍ਰੈਸ਼ਰ ਮੁਕਤ ਹੋਇਆ, ਉਹਨੇ ਕਿਹਾ ਮੈਂ ਆਪਣੇ ਘਰ ਜਾਣਾ ਚਾਹੁੰਦਾ ਔਰ ਕਿਸੇ ਨੂੰ ਨਹੀਂ ਮਿਲਣਾ ਚਾਹੁੰਦਾ। ਕਾਂਗਰਸੀਆਂ ਨੇ ਫਿਰ ਉਹਦੇ ਘਰ ਦੇ ਉੱਤੇ ਡੇਰਾ ਪਾ ਲਿਆ। ਆਮ ਆਦਮੀ ਪਾਰਟੀ ਦੇ ਲੋਕਾਂ ਨੇ ਉਹਨਾਂ ਨੂੰ ਉੱਥੇ ਘਰ ਘੇਰੀ ਰੱਖਿਆ, punjab police ਦੇ ਲੋਕ ਉੱਥੇ ਗੱਡੀਆਂ ਕਮਾਂਡੋਜ਼ ਖੜ੍ਹੇ ਰਹੇ। ਇਹ ਬਿਲਕੁਲ ਹੀ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ, ਆਪਣੇ ਹੀ ਕੌਂਸਲਰ ਦੇ ਉੱਤੇ ਸ਼ੱਕ ਕਰਕੇ, ਆਪਣੇ ਹੀ ਕੌਂਸਲਰ ਨੂੰ ਦਬਾਅ ਦੇ ਵਿੱਚ ਰੱਖ ਕੇ। ਮੈਂ ਸਮਝਦਾ ਕਿ ਸ਼ਾਇਦ ਉਹ ਇਹ ਚੁਣਾਵ ਜਿੱਤਣ ਦਾ ਸੁਪਨਾ ਜਿਹੜਾ ਹੈ ਉਹ ਛੱਡ ਦੇਣ। ਔਰ ਜਿਸ ਤਰ੍ਹਾਂ ਮੈਂ ਕਿਹਾ ਕਿ ਜਿਹੜਾ ਉਹਨਾਂ ਦਾ ਆਪਣਾ ਵਿਵਹਾਰ ਹੈ ਪਾਰਟੀ ਦੇ ਨੇਤਾਵਾਂ ਦਾ, ਉਹਦੇ ਕਰਕੇ ਕਾਰਜਕਰਤਾਵਾਂ ਦੇ ਵਿੱਚ, ਕੌਂਸਲਰ ਦੇ ਵਿੱਚ ਬਹੁਤ ਵੱਡੀ ਬਗਾਵਤ ਹੈ।
ਅਰੁਣ ਜੀ, ਜਿਸ ਤਰੀਕੇ ਨਾਲ ਉਦੋਂ ਸਾਰਾ ਕੁਝ ਹੋਇਆ, ਹਰ ਕਿਸੇ ਨੇ ਦੇਖਿਆ ਵੀ ਜਿਸ ਤਰੀਕੇ ਨਾਲ ਘਰ ਦੇ ਵਿੱਚ ਮੁੜ ਕੇ ਪੁਲਿਸ ਛੱਡ ਕੇ ਆਈ, ਬਾਅਦ ਦੇ ਵਿੱਚ ਜਿਹੜੇ ਕਾਂਗਰਸੀ ਸੀ ਉਹ ਬਾਹਰ ਵੇਟ ਕਰਦੇ ਰਹੇ, ਸਵੇਰੇ ਜਾ ਕੇ ਮਿਲੇ ਆ, punjab police ਦੀਆਂ ਗੱਡੀਆਂ ਵੀ ਸੀ। ਕੀ ਇਹ ਚੀਜ਼ਾਂ ਠੀਕ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਅੰਡਰ ਜਾਂ ਫਿਰ ਯੂਟੀ ਦੇ ਅੰਡਰ? ਇਹ ਚੀਜ਼ਾਂ ਜਿਵੇਂ ਐਮਸੀ ਦੇ ਅੰਦਰ ਦਾਖਲ ਹੋਣਾ punjab police ਵੱਲੋਂ ਔਰ ਬਾਅਦ ਦੇ ਵਿੱਚ ਘਰ ਦੀ ਰਖਵਾਲੀ ਕਰਨੀ, ਕਿਉਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ ਕੌਂਸਲਰਾਂ ਨੂੰ? ਕੀ ਇਹਦੇ ਵਿੱਚ?
ਨਹੀਂ, ਮੈਂ ਉਹੀ ਇਹ ਸਾਡੇ ਤੇ ਆਰੋਪ ਲਾ ਰਹੇ ਨੇ ਕਿ ਅਸੀਂ ਸੱਤਾ ਦਾ ਦੁਰਉਪਯੋਗ ਕਰ ਰਹੇ। ਮੈਂ ਤੁਹਾਡੇ ਤੋਂ ਕੁਝ ਪ੍ਰਸ਼ਨ ਪੁੱਛਣਾ ਚਾਹੁੰਦਾ ਇਹਨਾਂ ਤੋਂ, ਇਹਨਾਂ ਦੇ ਨੇਤਾਵਾਂ ਤੋਂ। ਨੰਬਰ ਇੱਕ, ਜਦੋਂ ਸਾਡਾ ਕੌਂਸਲਰ ਗੁਰਚਰਨ ਕਾਲਾ ਦਰਬਾਰ ਸਾਹਿਬ ਮੱਥਾ ਟੇਕਣ ਜਾਂਦਾ, ਉਹਨੂੰ ਬਾਵਾ ਨਾਮ ਦਾ ਵਿਅਕਤੀ ਜਿਹੜਾ ਹੈਗਾ ਉਹ ਤੋਂ ਇੱਥੋਂ ਰਾਮ ਦਰਬਾਰ ਤੋਂ ਲੈ ਜਾਂਦਾ ਦਰਬਾਰ ਸਾਹਿਬ ਮੱਥਾ ਟੇਕਾਉਣ, ਦਰਬਾਰ ਸਾਹਿਬ ਤੋਂ punjab police ਚੱਕ ਲੈਂਦੀ ਹੈ। ਉਹਦਾ ਮੁੰਡਾ ਮਨਿੰਦਰ ਇਕੱਤੀ ਸੈਕਟਰ ਦੇ ਥਾਣੇ ਦੇ ਵਿੱਚ ਐਫ ਆਈ ਕੰਪਲੇਂਟ ਦਿੰਦਾ ਕਿ ਮੇਰੇ ਪਿਓ ਨੂੰ ਜਿਹੜਾ ਹੈਗਾ ਤਿੰਨ ਬੰਦਿਆਂ ਨੇ ਕਿਡਨੈਪ ਕੀਤਾ, ਜਿਹਦੇ ਵਿੱਚ ਸੰਨੀ, ਡਾਕਟਰ ਸੰਨੀ ਆਹਲੂਵਾਲੀਆ ਜੀ, ਕੁਲਦੀਪ ਜੀ ਜਿਹੜੇ ਮੇਅਰ ਦੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਉਹ ਤੀਸਰੇ ਜਿਹੜੇ ਨੇ ਬਾਵਾ ਜੀ। ਬਾਵਾ ਜੀ ਔਰ ਇਹ ਦੋ ਬੰਦਿਆਂ ਦੇ ਸਾਜ਼ਿਸ਼ ਦੇ ਨਾਲ ਜਿਹੜਾ ਹੈਗਾ ਮਿਲੀ ਭਗਤ ਦੇ ਨਾਲ ਉਸ ਬੰਦੇ ਨੂੰ ਕਿਡਨੈਪ ਕੀਤਾ ਗਿਆ। ਅੰਮ੍ਰਿਤਸਰ ਇੱਥੋਂ ਦਰਬਾਰ ਸਾਹਿਬ ਤੋਂ ਧੱਕੇ ਨਾਲ ਝੂਠ ਬੋਲ ਕੇ ਦਰਬਾਰ ਸਾਹਿਬ ਔਰ ਦਰਬਾਰ ਸਾਹਿਬ ਤੋਂ punjab police ਨੇ ਚੱਕ ਲਿਆ। ਕੰਪਲੇਂਟ ਦਰਜ ਹੈ, ਚੰਡੀਗੜ੍ਹ ਪੁਲਿਸ ਫੋਨ ਕਰਦੀ ਹੈ, ਰਾਮ ਰਤਨ ਜੀ ਜਿਹੜੇ ਐਸ ਐਚ ਓ ਨੇ, ਸੰਨੀ ਵਾਲੀਆ ਜੀ ਮੰਨਦੇ ਨੇ ਕਿ ਉਹ ਮੇਰੀ ਕਸਟਡੀ ਦੇ ਵਿੱਚ ਹੈ। ਉਹਨਾਂ ਨੇ ਕਿਹਾ ਤੁਸੀਂ ਉਹਨਾਂ ਨੂੰ ਲੈ ਕੇ ਆਓ, ਅਸੀਂ ਇੱਥੇ ਥਾਣੇ 'ਚ ਬਿਆਨ ਦਰਜ ਕਰਨਾ। ਲੈ ਕੇ ਨਹੀਂ ਆਏ।
ਮੇਰਾ ਦੂਸਰਾ, ਜਦੋਂ ਆ ਬੰਟੀ ਵਾਲਾ ਜਿਹੜਾ ਮੈਂ ਕਿੱਸਾ ਕੀਤਾ, ਪੰਦਰਾਂ ਤਰੀਕ ਨੂੰ ਵੀ ਬੰਟੀਆਂ ਬੰਟੀ ਨੂੰ, ਹੋਰ ਬਾਕੀ ਕੌਂਸਲਰਾਂ ਨੂੰ ਸੋਲਾਂ ਤਰੀਕ ਨੂੰ ਵੀ ਬੰਦੂਕਾਂ ਦੇ ਸਾਏ ਦੇ ਵਿੱਚ, ਕਮਾਂਡੋਜ਼ ਦੇ ਵਿੱਚ ਲਿਆ ਜਾਂਦਾ। ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਵਿੱਚ punjab police ਦਾ ਕੀ ਕੰਮ ਹੈ? ਉਹ ਕਹਿੰਦੇ ਜੀ ਐਮ ਐਲ ਏ ਆਏ ਸੀ, ਉਹਨਾਂ ਨਾਲ ਸਿਕਿਉਰਿਟੀ ਸੀ। ਐਮ ਐਲ ਏਜ਼ ਦਾ ਕੀ ਕੰਮ ਹੈ? ਕਿਸੇ ਡੈਮੋਕ੍ਰੇਸੀ ਦੇ ਵਿੱਚ ਦੂਸਰੀ ਸਟੇਟ ਦੇ ਵਿੱਚ ਕਿਉਂ ਦਖਲ ਅੰਦਾਜ਼ੀ ਹੈ? ਇਸੇ ਤਰੀਕੇ ਦੇ ਨਾਲ ਕਿਉਂ ਧਮਕਾਇਆ ਜਾ ਰਿਹਾ ਹੈ ਇੱਕ ਜੁਆਇੰਟ ਕਮਿਸ਼ਨਰ ਨੂੰ ਜਿਹੜਾ ਪੰਜਾਬ ਕੈਡਰ ਦਾ ਚੰਡੀਗੜ੍ਹ ਦੇ ਵਿੱਚ ਆਏ ਨੇ? ਕਿਸ ਕਰਕੇ ਧਮਕਾਇਆ ਜਾ ਰਿਹਾ? ਇੱਕ ਜਿਸ ਤਰੀਕੇ ਦਾ ਵਿਵਹਾਰ ਹੋ ਰਿਹਾ ਹੈ, ਇੱਕ ਕੰਪਲੇਂਟ ਦੇ ਦਿੱਤੀ ਗਈ ਹੈ ਮੋਹਾਲੀ ਦੇ ਪੁਲਿਸ ਸਟੇਸ਼ਨ ਦੇ ਵਿੱਚ। ਤੁਸੀਂ ਚੈੱਕ ਕਰ ਲਓ ਕਿ ਜਦੋਂ ਬੰਟੀ ਦੇ ਘਰ ਵਾਲਿਆਂ ਨੇ ਬੁਲਾਇਆ ਤੇ ਸਾਡੇ ਅਧਿਅਕਸ਼ ਮਲਹੋਤਰਾ ਜੀ ਔਰ ਬਬਲਾ ਜੀ ਔਰ ਉੱਥੇ ਗਏ ਤੇ ਉੱਥੇ ਉਹਨਾਂ ਨੇ ਇੱਕ ਕੰਪਲੇਂਟ ਝੂਠੀ ਸੱਚੀ ਉੱਥੇ ਕਰਾਈ ਹੋਈ ਹੈ ਵੀ ਜਦੋਂ ਕੋਈ ਲੋੜ ਪੈਗੀ ਤੇ ਇਹਨਾਂ ਦੇ ਖਿਲਾਫ। ਬਬਲਾ ਜੀ ਦੇ ਫਾਰਮ ਹਾਊਸ ਦੇ ਉੱਤੇ ਜਿਹਦਾ ਕੋਰਟ ਦਾ ਸਟੇ ਆ, ਉਹਦਾ ਨੋਟਿਸ ਚਿਪਕਾ ਦਿੱਤਾ ਜਾਂਦਾ। congress ਪਾਰਟੀ ਦੇ ਕੌਂਸਲਰਸ ਨੂੰ punjab police ਸਾਏ 'ਚ ਲੈ ਕੇ ਜਾਂਦੀ ਹੈ। ਬੰਟੀ ਦੇ ਘਰ ਦੇ ਬਾਹਰ punjab police ਜਿਹੜੀ ਉਹ ਕਰਦੀ ਹੈ। ਕਿੱਕਰ ਰਿਜ਼ੋਰਟ ਦੇ ਵਿੱਚ ਪੂਰਾ ਪੁਲਿਸ ਦਾ ਪੂਰਾ ਪੁਲਿਸ ਦਾ ਕੀ ਕੰਮ ਹੈ? ਚੰਡੀਗੜ੍ਹ punjab police ਦੀ ਕਿਆ ਡਿਊਟੀ ਹੈ? ਇਹ ਕੌਣ ਸੱਤਾ ਦਾ ਦੁਰਉਪਯੋਗ ਕਰ ਰਿਹਾ? ਮੈਨੂੰ ਇੱਕ ਵੀ ਆਰੋਪ ਦੱਸ ਦਿਓ। ਸਾਡੇ ਤੇ ਆਰੋਪ ਹੈ ਜੀ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਬਿਮਾਰ ਕਰਦੇ। ਜੁਆਇੰਟ ਕਮਿਸ਼ਨਰ ਸਾਹਿਬ ਤਾਂ ਉਹਨਾਂ ਦੇ ਨੋਮੀਨੇਸ਼ਨ ਤੋਂ ਪਹਿਲਾਂ ਦੇ ਬਿਮਾਰ ਸੀ, ਉਹ ਤਾਂ ਛੁੱਟੀ ਤੇ ਸੀਗੇ। ਉਦੋਂ ਬਾਅਦ ਉਹ ਛੁੱਟੀ ਤੋਂ ਆਉਂਦੇ ਨੇ, ਉਹ ਨੋਮੀਨੇਸ਼ਨ ਨੋਮੀਨੇਸ਼ਨ ਜੁਆਇੰਟ ਕਮਿਸ਼ਨਰ ਹੀ ਲੈ ਸਕਦਾ ਜਿਹੜਾ ਪ੍ਰੈਜ਼ਾਈਡਿੰਗ ਆਫੀਸਰ ਹੈ, ਜਿਸ ਬੰਦੇ ਨੂੰ ਉਹਨੇ ਵੈਰੀਫਾਈ ਕਰਨਾ ਹੁੰਦਾ। ਉਹਨਾਂ ਉਹਨਾਂ ਕੋਲ ਜਾਂਦੇ, ਉਹਨਾਂ ਦੇ ਇੱਕ ਡਾਟਾ ਐਂਟਰੀ ਆਪਰੇਟਰ ਨੂੰ ਜਿਹੜਾ ਹੈਗਾ ਉਹ ਲੈਟਰ ਫੜਾ ਦਿੰਦੇ ਆ, ਉਹ ਅਥੋਰਾਈਜ਼ ਨਹੀਂ ਹੈ। ਜਦੋਂ ਉਹ ਅਗਲੇ ਦਿਨ ਆਉਂਦੇ ਆ, ਉਹ ਉਹਨਾਂ ਨੂੰ ਚਿੱਠੀ ਕੱਢਦੇ ਆ ਵੀ ਭਾਈ ਸਾਹਿਬ ਅਗਲੇ ਦਿਨ ਆ ਜਾਓ, ਮੈਂ ਵੈਰੀਫਾਈ ਕਰਾਂਗਾ। ਹੁਣ ਮੰਨ ਲਓ ਮੈਂ ਕੁਲਦੀਪ ਜਿਹੜੇ ਆਮ ਆਦਮੀ ਪਾਰਟੀ ਦੇ ਕੌਂਸਲਰ ਹੈ, ਮੈਂ ਉਹਨਾਂ ਦੀ ਚਿੱਠੀ ਲੈ ਕੇ ਜਾ ਕੇ ਕਿਸੇ ਡਾਟਾ ਐਂਟਰੀ ਆਪਰੇਟਰ ਨੂੰ ਫੜਾਇਆ ਵਾਂ, ਜਾ ਕੇ ਚਿੱਠੀ ਐਕਸੈਪਟ ਹੋਏਗੀ ਵੀ ਉਹਨਾਂ ਦਾ ਨੋਮੀਨੇਸ਼ਨ ਵਿਡਰਾ ਹੋ ਗਿਆ। ਕੁਲਦੀਪ ਜੀ ਨੂੰ ਆਉਣਾ ਪਏਗਾ, ਉਹਨਾਂ ਨੂੰ ਵੈਰੀਫਾਈ ਕਰਨਾ ਪਏਗਾ। ਔਰ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ, ਬੰਟੀ ਜੀ ਨੇ ਖੁਦ ਕਿਹਾ, ਔਰ ਬੰਟੀ ਜੀ ਦੀ ਇੱਕ ਫੋਟੋ ਦਿਖਾ ਦਿਓ, ਇੱਕ ਕਲਰਕ ਨੂੰ ਦਿੰਦਿਆਂ ਹੋਇਆਂ ਜਿਹੜਾ ਪਰਮਾਨੈਂਟ EMPLOYEE ਨਹੀਂ ਹੈ, ਕੱਚਾ ਕਰਮਚਾਰੀ ਹੈ, ਡਾਟਾ ਐਂਟਰੀ ਆਪਰੇਟਰ ਹੈ, ਉਹਨੂੰ ਫੜਾਉਂਦਿਆਂ ਮੈਂ ਦੀ ਉਹ ਅਗਲੇ ਦਿਨ ਵੀ ਗਿਆ, ਉਹਨੇ ਜੁਆਇੰਟ ਕਮਿਸ਼ਨਰ ਨੂੰ ਕੋਈ ਆਪਣਾ ਰੈਜ਼ਿਗਨੇਸ਼ਨ ਵਿਡਰਾਲ ਨਹੀਂ ਫੜਾਇਆ। ਅਗਲੇ ਦਿਨ ਦੀ ਫਿਰ ਚਿੱਠੀ ਕੱਢ ਦਿੱਤੀ ਜਾਂਦੀ ਹੈ ਵੀ ਤੁਸੀਂ ਵੈਰੀਫਾਈ ਨਹੀਂ ਕਰਕੇ ਗਏ। ਚਲੋ ਐਨੀਵੇ, ਸਭ ਚੀਜ਼ਾਂ ਨੂੰ ਦੇਖਦਿਆਂ ਤਿੰਨ ਪਟੀਸ਼ਨਾਂ 'ਚ ਕੋਰਟ ਜਾਂਦੇ ਨੇ। ਪਹਿਲੀ ਦੇ ਵਿੱਚ ਬੰਟੀ ਦੇ ਵਿੱਚ ਹੈਬੀਅਸ ਕਾਰਪਸ ਪਾਉਂਦੇ ਆ, ਕੋਰਟ ਕਹਿੰਦਾ ਤੁਹਾਡਾ ਕੀ ਮਤਲਬ, ਤੁਸੀਂ ਸੰਵਿਧਾਨ ਦਾ ਦੁਰਉਪਯੋਗ ਕਰ ਰਹੇ ਹੋ, ਸੈਕਸ਼ਨ ਦੋ ਸੌ ਛੱਬੀ ਦਾ ਤੁਸੀਂ ਦੁਰਉਪਯੋਗ ਕਰ ਰਹੇ ਹੋ। ਇਹਨਾਂ ਨੂੰ ਫਟਕਾਰ ਮਾਰੀ ਜਾਂਦੀ ਹੈ ਔਰ ਇਹ ਕਿਹਾ ਜਾਂਦਾ ਕਿ ਬੰਟੀ ਨੇ ਕਿਹਾ ਕਿ ਮੈਨੂੰ ਸੁਰੱਖਿਆ ਦਿੱਤੀ ਜਾਵੇ, ਹਾਈ ਕੋਰਟ ਦੇ ਆਰਡਰਾਂ 'ਚ। ਦੂਸਰੀ ਵਾਰ ਇਹ ਜਾਂਦੇ ਆ ਕਿ ਅਬਜ਼ਰਵਰ ਲਗਾ ਦਿੱਤਾ ਜਾਵੇ ਹਾਈ ਕੋਰਟ ਵੱਲੋਂ। ਹਾਈ ਕੋਰਟ ਕਹਿੰਦਾ ਕਿ ਸਾਡਾ ਕੰਮ ਨਹੀਂ ਹੈ ਕੰਮ ਕਰਨਾ, ਤੁਸੀਂ ਉੱਥੇ ਇਹ ਗੜਬੜੀਆਂ ਕਰੋ ਔਰ ਅਸੀਂ ਤੁਹਾਨੂੰ ਪ੍ਰੋਟੈਕਸ਼ਨਾਂ ਦਈਏ। ਤੀਸਰੀ ਵਾਰ ਜਾਂਦੇ ਆ ਕਿ ਉਹ ਇਲੈਕਸ਼ਨ ਜਿਹੜਾ ਹੈਗਾ ਰੱਦ ਹੋ ਗਿਆ ਜੀ, ਕਿਆ ਮੈਨੂੰ ਬੜਾ ਇਹ ਬਚਕਾਨਾ ਜਿਹਾ ਲੱਗਦਾ, ਇਹ ਬਿਆਨ ਦਿੰਦੇ ਆ ਕਿ ਭਾਈ ਸਾਹਿਬ ਕਿਆ ਪ੍ਰਜ਼ਾਈਡਿੰਗ ਆਫੀਸਰ ਜਿਹੜੇ ਹੈ ਉਹ ਇੱਕਦਮ ਸੇ ਬਿਮਾਰ ਪੜ ਗਏ। ਮੈਂ ਪੁੱਛਣਾ ਚਾਹੁੰਦਾ, ਬਿਮਾਰ ਕਿਆ ਕਿਸ਼ਤਾਂ 'ਚ ਹੋਇਆ ਜਾਂਦਾ ਵੀ ਅੱਜ ਇੱਕ ਪਰਸੈਂਟ ਬਿਮਾਰ ਹੋਏ, ਇੱਕਦਮ ਹੀ ਬਿਮਾਰ ਹੋਏ ਤਦ ਹੀ ਹਸਪੀਟਲਾਈਜ਼ ਹੁੰਦੇ, ਛੋਟੀ ਮੋਟੀ ਬਿਮਾਰੀ ਹੁੰਦੀ ਤਾਂ ਸ਼ਾਇਦ ਉਹ ਆ ਜਾਂਦੇ। ਅਸੀਂ ਕਿਸੇ ਦੇ ਇੰਨੀ ਤਾਂ ਮਾਨਵਤਾ ਰੱਖਣੀ ਚਾਹੀਦੀ ਹੈ, ਕੋਈ ਹਰ ਚੀਜ਼ 'ਤੇ ਸ਼ੱਕ। ਉਹ ਬਿਮਾਰ ਪੈ ਗਏ ਆ ਔਰ ਇੱਕ ਟਾਈਮ ਬਾਉਂਡ ਸੀਗਾ, ਦਸ ਤਰੀਕ ਤੋਂ ਲੈ ਕੇ ਤੇਰ੍ਹਾਂ ਤਰੀਕ ਨੂੰ ਨੋਮੀਨੇਸ਼ਨ ਤੋਂ ਲੈ ਕੇ ਸਾਰੀ ਚੀਜ਼ਾਂ ਦੇ ਵਿੱਚ ਜਿਹੜਾ ਹੈਗਾ ਅਠਾਰਾਂ ਤਰੀਕ ਨੂੰ ਜਦੋਂ ਚੁਣਾਵ ਨਹੀਂ ਹੋਏ ਤਾਂ ਨਵੇਂ ਸਿਰੇ ਤੋਂ ਡੀ ਸੀ ਨੂੰ ਨੋਟੀਫਾਈ ਕਰਨਾ ਹੋਏਗਾ। ਉਹਨਾਂ ਨੇ ਕੀਤਾ, ਤੁਰੰਤ ਉਸੇ ਦਿਨ ਛੇ ਤਰੀਕ ਦੇ ਇਲੈਕਸ਼ਨ ਨੋਟੀਫਾਈ ਕਰ ਦਿੱਤੇ। ਹਾਈ ਕੋਰਟ ਦੇ ਵਿੱਚ ਜਾਂਦੇ ਆ, ਨਹੀਂ ਰਿਲੀਫ ਮਿਲਦੀ, ਤੇਈ ਤਰੀਕ ਦੀ ਡੇਟ ਪਈ ਵੀ ਹੈ। ਫਿਰ ਫਿਰ ਜਿਹੜਾ ਡੀ ਸੀ ਦਾ ਛੇ ਤਰੀਕ ਵਾਲਾ ਆਰਡਰ ਹੈ ਉਹਨੂੰ ਚੈਲੰਜ ਕਰਦੇ ਆ ਚੌਥੀ ਪਟੀਸ਼ਨ ਦੇ ਵਿੱਚ। ਨਾ ਇਹਨਾਂ ਨੂੰ ਕੋਈ ਕੋਰਟ ਰਿਲੀਫ ਦੇ ਰਿਹਾ, ਲਗਾਤਾਰ ਇਹ ਬਦਮਾਸ਼ੀ ਕਰ ਰਹੇ ਨੇ, ਪੰਜਾਬ ਸਰਕਾਰ ਦਾ, punjab police ਦਾ ਦੁਰਉਪਯੋਗ ਕਰ ਰਹੇ ਨੇ, ਆਪਣੇ ਵਰਕਰਾਂ ਨੂੰ, ਆਪਣੇ ਕਾਉਂਸਲਰਸ ਨੂੰ ਲਗਾਤਾਰ ਦਬਾਅ ਦੇ ਵਿੱਚ, ਪ੍ਰੈਸ਼ਰ ਦੇ ਵਿੱਚ ਰੱਖ ਰਹੇ ਨੇ ਔਰ ਇਸ ਕਰਕੇ ਇਹ ਤੈਅ ਹੈ ਕਿ ਉਹ ਲੋਕ ਜਦੋਂ ਵੀ ਉਹ ਆਜ਼ਾਦ ਹੋਣਗੇ ਉਹ ਬਗਾਵਤ ਕਰਨਗੇ।
ਉਹਦੇ ਵਿੱਚ ਇੱਕ ਕੇਸ ਆਉਂਦਾ, ਇੱਕ ਜਿਵੇਂ ਕਹਿ ਲਈਏ ਐਮਪੀ ਆਉਂਦੇ ਵਿੱਚ ਉਹਦੇ ਰਾਘਵ ਚੱਡਾ ਐਮਸੀ ਜਾਣ ਦੀ ਕੋਸ਼ਿਸ਼ ਕਰਦੇ ਲੇਕਿਨ ਪੁਲਿਸ ਮਨਾ ਕਰ ਦਿੰਦੀ ਹੈ। ਉਹਦੇ ਵਿੱਚ ਉਹਨੂੰ ਸਾਰੀ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ, ਕੀ ਰੋਲ ਸੀ ਉੱਥੇ ਰਾਘਵ ਚੱਡੇ ਦੇ ਆਉਣ ਦਾ? ਔਰ ਰਾਘਵ ਚੱਡਾ ਨੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ, ਪਹਿਲਾਂ ਪੁਲਿਸ ਨੇ ਪਹਿਲਾਂ ਹੀ ਰੋਕ ਦਿੱਤਾ ਸੀ, ਫਿਰ ਜ਼ਬਰਦਸਤੀ ਅੱਗੇ ਤੱਕ ਆਏ ਸਿਕਿਉਰਿਟੀ ਨਾਲ ਲੈ ਕੇ, ਫਿਰ ਐਮਸੀ ਜਾਣ ਦੀ ਕੋਸ਼ਿਸ਼ ਕੀਤੀ, ਫਿਰ ਉਹਦੇ ਬਾਅਦ ਪੁਲਿਸ ਨੇ ਰੋਕਿਆ, ਬਾਅਦ ਦੇ ਵਿੱਚ ਮੀਡੀਆ ਨੂੰ ਆ ਕੇ ਬਿਆਨ ਦਿੱਤਾ।
ਇਹਨਾਂ ਨੇ ਇਸ਼ੂ ਬਣਾਇਆ ਜੀ ਕਿ ਸਾਨੂੰ ਸਾਡੇ ਕੋਲ ਪਾਸਿਸ ਸੀਗੇ, ਵੈਲਿਡ ਪਾਸਿਸ ਸੀਗੇ, ਸਾਨੂੰ ਰੋਕਿਆ ਗਿਆ। ਮੈਂ ਉਹੀ ਕਹਿਣਾ, ਇਹ ਇੰਨਾ ਪਰਪੰਚ ਰਚਦੇ ਨੇ। ਇੱਕ ਕਾਉਂਸਲਰਸ ਦਾ ਗਰੁੱਪ ਬਣਿਆ ਹੋਇਆ ਸਾਰੇ ਕਾਉਂਸਲਰ ਦਾ। ਇਲੈਕਸ਼ਨ ਜਿਹੜਾ ਪ੍ਰੈਜ਼ਾਈਡਿੰਗ ਆਫੀਸਰ ਸੀ ਉਹਨਾਂ ਦੇ ਆਫਿਸ ਵੱਲੋਂ ਲਗਭਗ ਮੈਨੂੰ ਲੱਗਦਾ ਕਿ ਦਸ ਪੱਚੀ ਦੇ ਉੱਤੇ ਇੱਕ ਮੈਸੇਜ ਉਸ ਉਹਦੇ ਵਿੱਚ ਪਾਇਆ ਗਿਆ ਉਸ ਗਰੁੱਪ ਦੇ ਵਿੱਚ ਕਿ ਜਿਹੜੇ ਪ੍ਰੈਜ਼ਾਈਡਿੰਗ ਆਫੀਸਰ ਸੀ ਉਹ ਬਿਮਾਰ ਪੈ ਗਏ ਨੇ, ਕਿਸੇ ਵਜ੍ਹਾ ਦੇ ਨਾਲ ਉਹ ਹਲੇ ਤੱਕ ਚੁਣਾਵ ਸ਼ਾਇਦ ਅੱਜ ਸੰਭਵ ਨਹੀਂ ਹੋਏਗਾ, ਟਿਲ ਫਰਦਰ ਆਰਡਰਸ ਤੁਸੀਂ ਜਿਹੜਾ ਹੈ ਦਫ਼ਤਰ ਨਾ ਆਓ। ਹੁਣ ਉਹਨਾਂ ਨੂੰ ਪਾਸਿਸ ਕਿਹਨੇ ਇਸ਼ੂ ਕੀਤੇ ਆ? ਜੋ ਕਾਉਂਸਲਰਸ ਨੂੰ ਮਨਾ ਕਰ ਦਿੱਤਾ ਗਿਆ, ਚਾਹੇ ਉਹ ਕਿਸੇ ਵੀ ਪਾਰਟੀ ਦਾ, bjp ਦਾ, congress ਦਾ, ਆਮ ਆਦਮੀ ਪਾਰਟੀ ਦਾ, ਅਕਾਲੀ ਦਲ ਦਾ। ਜਦੋਂ ਉੱਥੇ ਕਿਹਾ ਵੀ ਇਲੈਕਸ਼ਨ ਹਲੇ ਨਹੀਂ ਹੋਣਾ, ਤੁਹਾਨੂੰ ਟਿਲ ਫਰਦਰ ਆਰਡਰਸ ਤੁਹਾਨੂੰ ਫੇਰ ਦੱਸਿਆ ਜਾਏਗਾ, ਸਭ ਨੂੰ ਮਨਾ ਕਰ ਦਿੱਤਾ ਗਿਆ। ਔਰ ਜਿਹੜੇ ਪਾਸਿਸ ਸੀ, ਕਾਉਂਸਲਰ ਅੱਗੇ ਆਪਣੇ ਵਿਜ਼ਟਰ ਨੂੰ ਪਾਸ ਇਸ਼ੂ ਕਰਦਾ। ਜਦ ਮੇਨ ਆਦਮੀ ਮੇਰੀ ਐਂਟਰੀ ਨਹੀਂ ਹੈ ਤੇ ਰਾਘਵ ਚੱਡਾ ਜੀ ਦੀ ਐਂਟਰੀ ਕਿੱਥੋਂ ਹੋ ਜਾਏਗੀ? ਜਿਹੜੇ ਕਾਉਂਸਲਰ ਹੀ ਜਿਹੜੇ ਉਹਨਾਂ ਨੂੰ ਪਾਸ ਦਿੱਤਾ ਹੋਏਗਾ ਉਹਨੂੰ ਹੀ ਕਹਿ ਦਿੱਤਾ ਗਿਆ ਤੁਸੀਂ ਨਹੀਂ ਆਓ, ਉੱਥੇ ਕੋਈ ਪ੍ਰੋਸੀਡਿੰਗ ਨਹੀਂ ਹੈ। ਅੰਦਰ ਤੁਸੀਂ ਕੀ ਕਰਨਾ ਉਸ ਬਿਲਡਿੰਗ ਖਾਲੀ ਦੇ ਵਿੱਚ ਜਾ ਕੇ? ਤੁਸੀਂ ਸਿਰਫ ਲਾਅ ਐਂਡ ਆਰਡਰ ਵਿਗਾੜ ਕੇ ਬਾਹਰ ਇੱਕ ਸ਼ੋਅ ਬਣਾਉਣਾ ਚਾਹੁੰਦੇ ਹੋ, ਇੱਕ ਐਟਮੋਸਫੀਅਰ ਕ੍ਰੀਏਟ ਕਰਨਾ ਚਾਹੁੰਦੇ ਹੋ ਕਿ ਉਹ ਦਿਖਾਉਣਾ ਚਾਹੁੰਦੇ ਹੋ ਕਿ ਕੀ ਹੋ ਰਿਹਾ। ਇੱਕ ਪ੍ਰੈਜ਼ਾਈਡਿੰਗ ਅਫਸਰ ਬਿਮਾਰ ਪੈ ਗਿਆ, ਉਸ ਕਰਕੇ ਚੁਣਾਵ ਸਥਗਿਤ ਹੋਇਆ, ਚੁਣਾਵ ਕੈਂਸਲ ਨਹੀਂ ਹੋਇਆ, ਚੁਣਾਵ ਸਥਗਿਤ ਹੋਇਆ। ਉਸੇ ਦਿਨ ਸੇਮ ਡੀਸੀ ਨੇ ਡੇਟ ਕੱਢ ਦਿੱਤੀ ਛੇ ਤਰੀਕ ਦੀ।
ਜਿਹੜੇ ਇੰਨੇ ਸੱਚੇ ਸੁੱਚੇ ਆ ਤੇ ਕਰ ਲੈਣ ਵੇਟ ਛੇ ਤਰੀਕ ਦੀ, ਇਹ ਡਰਦੇ ਕਿਉਂ ਪਏ ਆ? ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਪਈ ਵੀ ਇਹਨਾਂ ਨੂੰ ਇੰਨਾ ਡਰ ਕਿਉਂ, ਆਪਣੇ ਕਾਉਂਸਲਰ ਕਾਉਂਸਲਰ ਤੇ ਵਿਸ਼ਵਾਸ ਕਿਉਂ ਨਹੀਂ ਹੈ? ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ congress. ਕਿਉਂ ਲੁਕੇ ਫਿਰਦੇ ਨੇ? ਕਿਉਂ ਬੰਦੂਕਾਂ ਦੇ ਸਾਏ 'ਚ ਰੱਖਿਆ ਜਾਂਦਾ? ਕਿਉਂ ਆਪਣੇ ਲੋਕ ਘਰਦਿਆਂ ਤੱਕ ਨਹੀਂ ਮਿਲਣ ਦਿੱਤਾ ਜਾਂਦਾ? ਕਿਉਂ ਉਹਨਾਂ ਤੇ ਦਬਾਅ ਬਣਾਇਆ ਜਾ ਰਿਹਾ? ਕਿਉਂ ਉਹਨਾਂ ਤੇ ਸ਼ੱਕ ਕੀਤਾ ਜਾ ਰਿਹਾ? ਕਿਉਂ ਉਹਨਾਂ ਦੇ ਫੋਨ ਬੰਦ ਕੀਤੇ ਜਾ ਰਹੇ ਆ? ਕਿਉਂ ਉਹਨਾਂ ਦੇ ਉੱਤੇ ਬਾਊਂਸਰਸ ਲਗਾਏ ਜਾ ਰਹੇ ਨੇ? ਕਿਉਂ ਇਕੱਲਿਆਂ ਕਿਸੇ ਨਾਲ ਗੱਲ ਨਹੀਂ ਕਰ ਸਕਦੇ?
ਇੰਨੇ ਅਰੁਣ ਜੀ, ਇੰਨੇ ਸਾਰੇ ਕੌਂਸਲਰ ਦੇ ਵਿੱਚ ਲਗਭਗ ਚੌਂਤੀ ਪੈਂਤੀ ਸੀਟਾਂ ਨੇ, ਚੌਂਤੀ ਕੌਂਸਲਰ ਨੇ, ਉਹਨਾਂ ਵਿੱਚੋਂ ਇੱਕ ਜਸਵੀਰ ਬੰਟੀ ਜਿਹੜਾ ਹੈ ਉਹ ਮੋਹਰਾ ਕਿਉਂ ਬਣਿਆ? ਉਹਦੇ ਵਿੱਚ ਕੀ ਕਾਰਨ ਰਿਹਾ? ਕਿਉਂਕਿ ਉਹਦੇ ਵੱਲੋਂ ਹੀ ਸਾਰੀ ਕਾਰਵਾਈ ਜਿਹੜੀ ਮੰਨੀ ਹੈ ਕੀਤੀ ਜਾਂਦੀ ਹੈ। ਜਦੋਂ ਐਮ ਸੀ ਦੇ ਵਿੱਚ ਵੀ ਰੌਲਾ ਪੈਂਦਾ, ਉਹਦੇ ਬਾਅਦ ਘਰ ਦੇ ਵਿੱਚ ਜਾਂਦੇ, ਘਰ ਦੇ ਬਾਹਰ ਵੀ ਕਾਂਸ ਜਿਹੜੇ ਕਾਂਗਰਸੀ ਬਾਹਰ ਖੜ੍ਹੇ ਰਹਿੰਦੇ ਆ ਸਵੇਰ ਤੱਕ, ਫਿਰ ਜਾ ਕੇ ਮਿਲਦੇ ਆ ਉਹਨੂੰ, ਪੁਲਿਸ ਦੀਆਂ ਗੱਡੀਆਂ ਵੀ ਬਾਹਰ ਰਹਿੰਦੀਆਂ। ਉਹਦੇ ਮਤਲਬ ਉਹਦੇ ਵਿੱਚ ਕੀ ਹੈ ਸਿਨੈਰੀਓ ਦੇ ਵਿੱਚ ਪੂਰਾ?
ਜਿਹੜਾ ਬੰਟੀ ਹੈ ਉਹ congress ਦਾ ਇੱਕ ਆਫੀਸ਼ੀਅਲ ਕੈਂਡੀਡੇਟ ਸੀਗਾ। ਪਵਨ ਬੰਸਲ ਜੀ ਨੇ ਆਪਣੇ ਨਿੱਜੀ ਸਵਾਰਥਾਂ ਕਰਕੇ ਜਿਹੜਾ ਹੈਗਾ ਪਾਰਟੀ ਦਾ ਹਿੱਤ ਨਹੀਂ, ਸ਼ਾਇਦ ਉਹਨੂੰ ਲੱਗਦਾ ਹੋਏਗਾ ਕਿ ਮੈਨੂੰ ਵੀ ਜਿਹੜਾ ਹੈਗਾ ਮੇਰੇ ਨਾਲ ਧੱਕਾ ਹੋਇਆ, ਪਾਰਟੀ ਨਾਲ ਧੱਕਾ ਹੋਇਆ, ਤੇ ਉਹਨੂੰ ਕਿਤੇ ਨਾ ਕਿਤੇ ਉਹਦੇ ਮਨ 'ਚ ਹੋਏਗੀ, ਲੇਕਿਨ ਉਹਨੂੰ ਉਸ ਦਬਾਅ 'ਚ ਲਿਆ ਕੇ ਜਿਹੜਾ ਹੈਗਾ ਉਹਦਾ ਨੋਮੀਨੇਸ਼ਨ ਵਾਪਸ ਕਰਾਉਣ ਦੀ ਗੱਲ ਕੀਤੀ ਗਈ। ਮੈਨੂੰ ਜੋ ਸੁਣਨ ਨੂੰ ਮਿਲਿਆ ਕਿ ਬੰਟੀ ਜੀ ਖੁਸ਼ ਨਹੀਂ ਹੈ ਇਸ ਨੋਮੀਨੇਸ਼ਨ ਆਪਣਾ ਵਿਡਰਾਲ ਕਰਨ ਤੋਂ।
bjp ਚ ਆ ਸਕਦੇ ਹੋ?
ਨਹੀਂ, bjp ਚਾਹਣ ਸਵਾਗਤ ਹੈ, bjp ਜਾਣਾ ਚਾਹਣ ਤਾਂ ਸਵਾਗਤ ਹੈ। ਸਾਡਾ ਤਾਂ ਸਾਰੇ ਜਿਹੜਾ ਵੀ ਵਿਅਕਤੀ ਜਿਹੜਾ ਹੈਗਾ ਅਨਿਆਏ ਦੇ ਖਿਲਾਫ ਆਵਾਜ਼ ਉਠਾਉਂਦਾ, ਉਹਦਾ ਸਭ ਵਿਅਕਤੀਆਂ ਦਾ bjp ਸਵਾਗਤ ਹੈ, ਜਦੋਂ ਮਰਜ਼ੀ ਆਉਣ। ਸਾਡਾ ਤਾਂ ਸਾਡੇ ਵੱਲੋਂ ਤਾਂ ਅਸੀਂ ਤਾਂ ਚਾਹੁੰਦੇ ਹਾਂ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਕਾਉਂਸਲਰ ਸਪੋਰਟ ਕਰਨ ਤਾਂ ਕਿ ਇਸ ਚੰਡੀਗੜ੍ਹ ਦੇ ਵਿਕਾਸ ਦੇ ਲਈ, ਪੂਰੇ ਕਾਨੂੰਨ ਵਿਵਸਥਾ ਦੇ ਲਈ, ਅਮਨ ਸ਼ਾਂਤੀ ਦੇ ਲਈ ਜਿਹੜੇ ਹੈਗੇ ਇਹ ਦੋਨੋਂ ਜਿਹੜੀਆਂ ਉਪਦਰਵੀ ਪਾਰਟੀਆਂ ਨੇ ਇਹਨਾਂ ਦੇ ਉੱਤੇ ਵਿਜੇ ਪ੍ਰਾਪਤ ਕਰਕੇ bjp ਦਾ ਫਿਰ ਤੋਂ ਮੇਅਰ ਬਣੇ, ਸ਼ਹਿਰ ਦੇ ਵਿਕਾਸ ਨੂੰ ਫਿਰ ਤੋਂ ਗਤੀ ਮਿਲੇ।
ਮੇਰਾ ਆਖਰੀ ਸਵਾਲ ਆ, ਇੱਕ ਚੰਡੀਗੜ੍ਹ ਦੇ ਵਿੱਚ ਨੋਮੀਨੇਟਡ ਮੈਂਬਰ ਵੀ ਨੇ ਜਿਨ੍ਹਾਂ ਨੂੰ ਹੁਣ ਕਾਫੀ ਸਮੇਂ ਤੋਂ ਵੋਟ ਦਾ ਜਿਹੜਾ ਅਧਿਕਾਰ ਨਹੀਂ ਦਿੱਤਾ ਗਿਆ ਸੀਗਾ। ਜੇਕਰ ਗਵਰਨਰ ਵੱਲੋਂ ਸਾਈਨ ਕਰਕੇ ਉਹਨਾਂ ਨੋਮੀਨੇਟਡ ਮੈਂਬਰਸ ਨੂੰ ਅਧਿਕਾਰ ਮਿਲਦਾ ਵੋਟ ਪਾਉਣ ਦਾ, ਉਹ ਫਿਰ ਪੂਰਾ ਸਿਨੈਰੀਓ ਕਿਸ ਤਰੀਕੇ ਦਾ ਰਹੇਗਾ, ਬਦਲੇਗਾ ਉਹਦੇ ਵਿੱਚ ਕੁਛ?
ਦੇਖੋ ਜੀ, ਨੋਮੀਨੇਟਡ ਕਾਉਂਸਲਰਸ ਨੂੰ ਵੋਟ ਦਾ ਅਧਿਕਾਰ ਜਿਹੜਾ ਹੈਗਾ ਉਹ ਐਕਟ ਦੇ ਵਿੱਚ ਪ੍ਰੋਵੀਜ਼ਨ ਹੈ, ਉਹਨਾਂ ਨੂੰ ਵੀ VOTING right ਹੈ।
ਜੀ ਜੀ।
ਔਰ ਸਨ ਜਿਹੜਾ ਹੈਗਾ ਤੁਹਾਡਾ ਪਿਛਲੇ ਕਾਫੀ ਸਮੇਂ ਤੱਕ ਜਿਹੜਾ ਹੈਗਾ ਉਹ ਦੋ ਹਜ਼ਾਰ ਸ਼ਾਇਦ ਸਤਾਰਾਂ ਦੋ ਹਜ਼ਾਰ ਸਤਾਰਾਂ ਅਠਾਰਾਂ ਤੱਕ ਉਹ ਵੋਟ ਕਰਦੇ ਰਹੇ ਨੇ। ਉਸ ਤੋਂ ਬਾਅਦ ਜਿਹੜਾ ਹੈਗਾ, ਹਾਂ, ਦੋ ਹਜ਼ਾਰ ਸਤਾਰਾਂ ਤੱਕ ਉਹਨਾਂ ਨੇ ਵੋਟ ਕੀਤਾ ਔਰ ਉਸ ਤੋਂ ਬਾਅਦ ਹਾਈ ਕੋਰਟ ਦੇ ਆਰਡਰਾਂ ਨਾਲ ਉਹਨਾਂ ਦਾ ਜਿਹੜਾ ਅਧਿਕਾਰ ਹੈ ਉਹ ਸਟਕ ਡਾਊਨ ਹੋ ਗਿਆ। ਉਹਦੀ ਪ੍ਰਸ਼ਾਸਨ ਨੇ ਜਿਹੜੀ ਉਹਦੀ ਐਸ ਐਲ ਪੀ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈ, ਉਹਦਾ ਫੈਸਲਾ ਕਿਸੇ ਵੇਲੇ ਵੀ ਆ ਸਕਦਾ। ਉਹ ਅੱਜ ਆ ਜੇ, ਕੱਲ੍ਹ ਆ ਜੇ। ਜੇ ਉਹਨਾਂ ਨੂੰ VOTING right ਮਿਲ ਜਾਂਦਾ ਗਵਰਨਰ ਸਾਹਿਬ ਨਹੀਂ ਦੇ ਸਕਦੇ ਨੋਟੀਫਿਕੇਸ਼ਨ ਕਰਕੇ। ਉਹ ਸੁਪਰੀਮ ਕੋਰਟ ਉਸ ਪਟੀਸ਼ਨ 'ਤੇ ਜੇ ਫੈਸਲਾ ਦੇ ਦਿੰਦੀ ਹੈ, ਹਾਈ ਕੋਰਟ ਦੇ ਆਰਡਰ ਨੂੰ ਨਿਰਸਤ ਕਰ ਦਿੰਦੀ ਹੈ, ਤਾਂ ਨੌ ਨੋਮੀਨੇਟਡ ਕਾਉਂਸਲਰਸ ਨੂੰ ਵੀ VOTING ਦਾ ਰਾਈਟ ਮਿਲ ਜਾਏਗਾ। ਫਿਰ ਪੈਂਤੀ ਪਲੱਸ ਇੱਕ ਪਲੱਸ ਨੌ ਜਿਹੜਾ ਹੈਗਾ, ਹੁਣ ਛੱਤੀ ਵੋਟਾਂ ਨਾਲ ਚੁਣਾਵ ਹੋ ਰਿਹਾ, ਫਿਰ ਜਿਹੜਾ ਹੈਗਾ ਤੁਹਾਡਾ ਪੰਤਾਲੀ ਵੋਟਾਂ ਨਾਲ ਚੁਣਾਵ ਹੋਏਗਾ। ਔਰ ਉਦੋਂ ਕੀ ਪ੍ਰਸਥਿਤੀਆਂ ਬਣਦੀਆਂ ਉਹ ਅਲੱਗ ਚੀਜ਼ ਹੈ, ਲੇਕਿਨ ਉਹ ਪੈਂਡਿੰਗ ਹੈ ਮਾਮਲਾ, ਉਹਦਾ ਫੈਸਲਾ ਕਿਸੇ ਵੇਲੇ ਵੀ ਆ ਸਕਦਾ।
ਬਾਕੀ ਤੁਹਾਡੀ ਤਿਆਰੀ ਹੈ ਪੂਰੀ ਇਲੈਕਸ਼ਨਸ ਨੂੰ ਲੈ ਕੇ, ਜਦੋਂ ਵੀ ਕੋਰਟ ਡੇਟ ਅਨਾਉਂਸ ਕਰਦੀ ਹੈ? ਕੱਲ੍ਹ ਦਾ, ਪਰਸੋਂ ਦਾ ਦਿਨ ਹੈਗਾ, ਤੇਈ ਤਰੀਕ ਨੂੰ ਹੀਅਰਿੰਗ ਹੈ, ਹੀਅਰਿੰਗ ਤੋਂ ਬਾਅਦ ਕਿਸੇ ਵੀ ਸਮੇਂ ਡੇਟ ਜਿਹੜੀ ਐਲਾਨ ਕੀਤੀ ਜਾ ਸਕਦੀ ਕੋਰਟ ਵੱਲੋਂ।
ਨਹੀਂ, ਬਿਲਕੁਲ, ਹਲੇ ਤਾਂ ਡੀ ਸੀ ਵੱਲੋਂ ਜਿਹੜਾ ਇਲੈਕਸ਼ਨ ਪ੍ਰੋਸੈਸ ਹੁੰਦਾ, ਜਿੰਨੀ ਕੁ ਮੈਨੂੰ ਐਜ਼ ਅ ਵਕੀਲ ਨੌਲੇਜ ਹੈ, ਡੀ ਸੀ ਸਾਹਿਬ ਨੇ ਨੋਟੀਫਾਈ ਕਰ ਦਿੱਤਾ, ਇਲੈਕਸ਼ਨ ਪ੍ਰੋਸੈਸ ਇਨ ਕੰਟੀਨਿਊਸ਼ਨ ਹੈ। ਹਾਈ ਕੋਰਟ ਨੂੰ legally they are not authorised to interfere. ਉਹਨਾਂ ਨੇ ਪਟੀਸ਼ਨਸ ਪਾਈਆਂ ਨੇ, ਉਹਨਾਂ ਨੂੰ ਕੰਸੀਡਰ ਕਰ ਰਹੇ ਨੇ। ਤੇਈ ਤਰੀਕ ਨੂੰ ਜਿਹੜਾ ਹੈਗਾ ਪਹਿਲੀ ਜਿਹੜੀ ਪਟੀਸ਼ਨ ਪਾਈ ਸੀ ਇਹਨਾਂ ਨੇ ਵੀ ਇਲੈਕਸ਼ਨ ਤੁਰੰਤ ਕਰਾਇਆ ਜਾਵੇ, ਜਿਹਦੇ ਉੱਤੇ ਜਦੋਂ ਪ੍ਰਸ਼ਾਸਨ ਨੇ ਆ ਕੇ ਦੱਸ ਦਿੱਤਾ ਵੀ ਅਸੀਂ ਛੇ ਤਰੀਕ ਨੂੰ ਆਲਰੇਡੀ ਨੋਟੀਫਾਈ ਕਰ ਦਿੱਤਾ, ਉਸ ਪਟੀਸ਼ਨ ਦੇ ਉੱਤੇ ਰਿਪਲਾਈ ਫਾਈਲ ਕਰਨ ਦੇ ਲਈ ਪ੍ਰਸ਼ਾਸਨ ਵੱਲੋਂ ਜਿਹੜੇ ਉਹ ਅਥਾਰਟੀਜ਼ ਪੇਸ਼ ਹੋਈਆਂ ਸੀ, ਉਹਨਾਂ ਨੇ ਟਾਈਮ ਲਿੱਤਾ ਸੀ, ਫਿਰ ਰਿਬਟਲ ਫਾਈਲ ਹੋਣਾ। ਮੈਨੂੰ ਜੋ ਸੰਭਾਵਨਾ ਹੈ ਕਿ ਇਲੈਕਸ਼ਨ ਨੂੰ ਕੋਈ ਪ੍ਰੀਪੋਨ ਦੇ ਹੋਣ ਦੇ ਇੱਕ ਪਰਸੈਂਟ ਵੀ ਚਾਂਸਸ ਨਹੀਂ ਹੈ। ਇਲੈਕਸ਼ਨ ਜਿਹੜਾ ਹੈਗਾ ਉਹ ਡਿਊ ਪ੍ਰੋਸੈਸ ਦਾ ਛੇ ਫਰਵਰੀ ਨੂੰ ਹੀ ਹੋਏਗਾ, ਉਸ ਤੋਂ ਪਹਿਲਾਂ ਇਲੈਕਸ਼ਨ ਹੋਣ ਦੀ ਕੋਈ ਸੰਭਾਵਨਾ ਨਹੀਂ ਹੈ, ਕਿਸੇ ਪ੍ਰਕਾਰ ਦੀ ਇੱਕ ਪਰਸੈਂਟ ਵੀ ਕੋਈ ਸੰਭਾਵਨਾ ਨਹੀਂ ਹੈ। ਐਜ਼ ਏ ਵਕੀਲ ਮੈਂ ਤੁਹਾਨੂੰ ਦੱਸ ਰਿਹਾ ਕਿ ਤੇਈ ਤਰੀਕ ਨੂੰ ਜੇ ਕੁਝ ਲੋਕਾਂ ਨੂੰ ਭਰਮ ਹੈ ਕਿ ਉਸ ਤੋਂ ਬਾਅਦ ਕੋਈ ਇਲੈਕਸ਼ਨ ਹੋਣ ਦੇ ਚਾਂਸਸ ਹੈ, ਜਦੋਂ ਕੋਰਟ ਦਾ ਇੱਕ ਪ੍ਰੋਸੈਸ ਕਰ ਦਿੱਤਾ, ਪ੍ਰਸਕ੍ਰਾਈਬਡ ਅਥਾਰਟੀ ਨੇ ਛੇ ਤਰੀਕ ਨੋਟੀਫਾਈ ਕਰ ਦਿੱਤੀ, ਛੇ ਤਰੀਕ ਕੋਈ ਚਾਰ ਸਾਲ ਬਾਅਦ ਨਹੀਂ ਆਉਣੀ ਹੈ, ਕੁਝ ਦਿਨਾਂ ਦੇ ਵਿੱਚ ਹੀ ਆਉਣੀ ਹੈ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਕੋਰਟ ਉਹਦੇ ਵਿੱਚ ਇੰਟਰਫੀਅਰ ਕਰੇਗੀ। ਉਸ ਦੇ ਲਈ ਉਹਨਾਂ ਨੂੰ ਪਹਿਲਾਂ ਉਹ ਆਰਡਰ ਜਿਹੜਾ ਹੈਗਾ ਡੀ ਸੀ ਦਾ, ਉਹਨੂੰ ਸਟਰਕ ਡਾਊਨ ਕਰਨਾ ਪਏਗਾ, ਔਰ ਉਹ ਲੀਗਲ ਆਰਡਰ ਹੈ। ਉਹਨਾਂ ਨੇ ਉਸ ਇੱਕ ਮਿੰਟ ਦੀ ਦੇਰੀ ਲਾਏ ਬਿਨਾਂ ਹੀ, ਜਦੋਂ ਅਨਿਲ ਮਸੀਹ ਜੀ ਬਿਮਾਰ ਪਏ, ਇਲੈਕਸ਼ਨ ਉੱਥੇ ਜਿਹੜਾ ਹੈ ਨਿਰਸਤ ਹੋਇਆ, ਨਾਲ ਦੀ ਨਾਲ ਡੀ ਸੀ ਸਾਹਿਬ ਨੇ ਜਿਹੜਾ ਐਜ਼ ਏ ਪ੍ਰਸਕ੍ਰਾਈਬਡ ਅਥਾਰਟੀ ਛੇ ਤਰੀਕ ਨੂੰ ਨੋਟੀਫਾਈ ਕਰ ਦਿੱਤਾ। ਇਹ ਹੁਣ ਪ੍ਰਸ਼ਾਸਨ ਦੀ ਮਰਜ਼ੀ ਆ ਉਹ ਕਦੋਂ ਕਰਦੇ ਆ, ਕਿਸ ਤਰ੍ਹਾਂ ਦੇ ਪ੍ਰੋਸੈਸ ਨੇ, ਕੀ ਮਾਹੌਲ ਹੈ, ਉਹ ਸਭ ਚੀਜ਼ਾਂ ਨੂੰ ਲੈ ਕੇ। ਹੁਣ ਤੁਸੀਂ ਮੈਨੂੰ ਕਹੋ ਕਿ ਛੱਬੀ ਜਨਵਰੀ ਤੋਂ ਪਹਿਲਾਂ ਚੌਵੀ ਪੱਚੀ ਨੂੰ ਇਲੈਕਸ਼ਨ ਕੋਈ ਜੇ ਉਹ ਕਰਵਾ ਦੇਣਗੇ ਕਿ, ਔਰ ਜਿਸ ਤਰ੍ਹਾਂ ਦੇ ਆਸਾਰ ਚੰਡੀਗੜ੍ਹ ਦੇ ਵਿੱਚ ਇਹਨਾਂ ਨੇ ਬਣਾਏ ਨੇ, ਕਮਾਂਡੋਜ਼ ਲੈ ਕੇ ਪੰਜ ਪੰਜ ਸੌ ਹਜ਼ਾਰ ਹਜ਼ਾਰ ਵਰਕਰ ਲੈ ਕੇ ਦੋਨੋਂ ਪਾਰਟੀਆਂ ਦੇ, ਔਰ ਉੱਥੇ ਕੁਝ ਵੀ ਹੋ ਸਕਦਾ। ਇਸ ਕਰਕੇ ਸਭ ਚੀਜ਼ਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਮੈਨੂੰ ਲੱਗਦਾ ਕਿ ਚੰਡੀਗੜ੍ਹ ਪੁਲਿਸ ਨੇ ਔਰ ਚੰਡੀਗੜ੍ਹ ਪ੍ਰਸ਼ਾਸਨ ਨੇ ਜਿਹੜਾ ਹੈ ਠੀਕ ਨਿਰਣੈ ਲਿੱਤਾ। ਔਰ ਜਿਹੜਾ ਹੈ ਉਹ ਅੱਗੇ ਵੀ ਮੈਂ ਅਪੀਲ ਕਰਦਾ ਕਿ ਪੂਰੀ ਅਮਨ ਸ਼ਾਂਤੀ ਬਣਾਈ ਰੱਖੇ punjab police ਦੀ। ਅਸੀਂ ਗਵਰਨਰ ਸਾਹਿਬ ਨੂੰ ਵੀ ਇਹ ਆਹਵਾਨ ਕੀਤਾ, ਡੀ ਜੀ ਪੀ ਸਾਹਿਬ ਨੂੰ ਇਹ ਆਹਵਾਨ ਕੀਤਾ ਕਿ ਹੁਣ punjab police ਦਾ ਕੋਈ ਵਿਅਕਤੀ ਚੰਡੀਗੜ੍ਹ ਦੇ ਵਿੱਚ ਅਸੀਂ ਐਂਟਰ ਨਹੀਂ ਹੋਣ ਦਿਆਂਗੇ। ਇਹ ਅਸੀਂ bjp ਵੱਲੋਂ ਵੀ ਤੈਅ ਕੀਤਾ, ਸਾਡੇ ਵਰਕਰਾਂ ਨੇ ਵੀ ਤੈਅ ਕੀਤਾ। ਹਾਂ, ਚੰਡੀਗੜ੍ਹ ਆਮ ਆਦਮੀ ਪਾਰਟੀ ਦੇ, ਚੰਡੀਗੜ੍ਹ congress ਦੇ ਜਿਹੜੇ ਵੀ ਲੋਕ ਆਉਣਾ ਚਾਹਣ ਆਉਣ, ਲੇਕਿਨ punjab police ਦਾ ਕੋਈ ਕਮਾਂਡੋ, punjab police ਦਾ ਕੋਈ ਮੰਤਰੀ, punjab police ਦਾ ਕੋਈ ਐਮ ਐਲ ਏ ਅਸੀਂ ਚੰਡੀਗੜ੍ਹ ਦੇ ਵਿੱਚ ਵੜਨ ਨਹੀਂ ਦਿਆਂਗੇ। ਅਸੀਂ ਬਿਲਕੁਲ ਉਸ ਚੀਜ਼ ਨੂੰ ਰੋਕਾਂਗੇ, ਚਾਹੇ ਜਿਸ ਹੱਦ ਤੱਕ ਵੀ ਜਾਣਾ ਪੈਂਦਾ। ਔਰ ਦੂਸਰੀ ਚੀਜ਼ ਜਿਹੜੀ ਹੈਗੀ ਹੈ, ਜਿਹੜੇ ਵੀ ਉਸ ਗੁਰਚਰਨ ਕਾਲਾ ਜੀ ਨੂੰ ਚੰਡੀਗੜ੍ਹ ਪੁਲਿਸ ਉਹਨਾਂ 'ਤੇ ਤੁਰੰਤ ਕਾਰਵਾਈ ਕਰੇ, ਉਹਨਾਂ ਨੂੰ ਥਾਣੇ 'ਚ ਲਿਆ ਕੇ ਉਹਨਾਂ ਦੇ ਪਰਿਵਾਰ ਨਾਲ ਮਿਲਾ ਦਿਓ।
ਕਾਲਾ ਜੀ ਕਹਿੰਦੇ ਆ ਮੈਂ ਆਪਣੀ ਮਰਜ਼ੀ ਨਾਲ ਜੁਆਇਨ ਕੀਤਾ, ਲੈ ਜਾਣਾ ਆਮ ਆਦਮੀ ਪਾਰਟੀ ਵਾਲੇ। ਲੇਕਿਨ ਤੁਸੀਂ ਉੱਥੇ ਬਿਆਨ ਦਵਾਉਂਦੇ ਹੋ ਕਿੱਕਰ ਰਿਜ਼ੋਰਟ ਦੇ ਵਿੱਚ ਚਾਰ ਬੰਦੇ ਸਿਰ ਤੇ ਖੜੇ ਕਰਕੇ ਬੰਦੂਕਾਂ ਵਾਲੇ, ਉਹ ਤਾਂ ਵਿਚਾਰੇ ਵੈਸੇ ਹੀ ਕਾਲਾ ਜੀ ਤਾਂ ਗਊ ਨੇ।
ਠੀਕ, ਧੰਨਵਾਦ ਜੀ। ਤਾਂ ਇਸ ਤਰੀਕੇ ਨਾਲ ਜੇਕਰ ਮੰਨੀਏ ਤਾਂ ਹੁਣ ਛੇ ਫਰਵਰੀ ਦਾ ਸਮਾਂ ਦਿੱਤਾ ਗਿਆ ਔਰ ਕੀ ਕੀ ਉਸ ਵਕਤ ਵਾਪਰਿਆ, Arun Sood ਜੀ ਕੋਲ ਪੂਰੀ ਜਾਣਕਾਰੀ ਜਿਹੜੀ ਉਹ ਲਈ, ਉਹ ਕਿਸ ਤਰੀਕੇ ਦੇ ਨਾਲ ਅਗਲੇਰੀ ਜਿਹੜਾ ਕਾਰਵਾਈ ਜਿਹੜੀ ਮੰਨੀਏ ਜਾਂ ਫਿਰ ਕਹਿ ਲਈਏ ਕਿ ਜਿਹੜੇ ਆਉਣ ਵਾਲੇ ਇਲੈਕਸ਼ਨਸ ਮੇਅਰ ਦੇ ਵਿੱਚ ਕੌਣ ਪ੍ਰਧਾਨ ਜਿਹੜਾ ਮੇਅਰ ਬਣਦਾ ਔਰ ਕਿਹੜੇ ਸੀਨੀਅਰ ਔਰ ਡਿਪਟੀ ਮੇਅਰ ਬਣਦੇ ਨੇ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।